ਨਾ ਬੰਨੇ ਸਿਰੇ ਤੇ ਨਾ ਤੈਨੂੰ ਲਾਈ ਮਹਿੰਦੀ। ਆ ਮੇਰਾ ਬੰਨੇ ਹੱਥੀਂ ਗਾਨੇ ਚਿੱਟੇ ਹੱਥੀਂ ਕਰ ਦਿੱਤਾ।
ਚੱਲ ਚੁੱਪ ਕਰ।
ਹਾਏ, ਮੈਨੂੰ ਪਤਾ ਤਾਂ ਮੈਂ ਪੁੱਤਰਾ ਦੇ ਨਾਲ ਬਹਾ ਲੈਂਦੀ।
ਕਿਹਦੇ ਨਾਲ ਗੱਲ ਕਰਨੀ?
ਨਾ ਬੰਨੇ ਸਿਰੇ ਤੇ ਨਾ ਤੈਨੂੰ ਲਾਈ ਮਹਿੰਦੀ। ਆ ਮੇਰਾ ਬੰਨੇ ਹੱਥੀਂ ਗਾਨੇ ਚਿੱਟੇ ਹੱਥੀਂ ਕਰ ਦਿੱਤਾ।
ਚੱਲ ਚੁੱਪ ਕਰ।
ਹਾਏ, ਮੈਨੂੰ ਪਤਾ ਤਾਂ ਮੈਂ ਪੁੱਤਰਾ ਦੇ ਨਾਲ ਬਹਾ ਲੈਂਦੀ।
ਕਿਹਦੇ ਨਾਲ ਗੱਲ ਕਰਨੀ?
ਨਾ ਬੰਨੇ ਆ ਮੇਰਾ ਬੰਨੇ ਹੱਥੀਂ ਗਾਨੇ ਚਿੱਟੇ ਹੱਥੀਂ ਕਰ ਦਿੱਤਾ।
ਚੱਲ ਚੁੱਪ ਕਰ।
ਹਾਏ, ਮੈਨੂੰ ਪਤਾ ਤਾਂ ਮੈਂ ਪੁੱਤਰਾ ਦੇ ਨਾਲ ਬਹਾ ਲੈਂਦੀ।
ਕਿਹਦੇ ਨਾਲ ਗੱਲ ਕਰਨੀ?
ਨਾ ਬੰਨੇ ਸਿਰੇ ਤੇ ਨਾ ਤੈਨੂੰ ਲਾਈ ਮਹਿੰਦੀ। ਆ ਮੇਰਾ ਬੰਨੇ।
ਫਿਰੋਜ਼ਪੁਰ ਦੇ ਫਿਰੋਜ਼ਪੁਰ ਦੇ ਕੋਲ ਟੇਡੀਵਾਲਾ ਦੇ ਕੋਲ ਇੱਕ ਵੱਡਾ ਸੜਕ ਹਾਦਸਾ ਹੋਇਆ। ਦਰਅਸਲ ਆਰਮੀ ਦਾ ਟਰੱਕ ਸੀਗਾ ਔਰ ਉਹਦੇ ਥੱਲੇ ਇੱਕ ਮੋਟਰਸਾਈਕਲ ਆਉਂਦਾ, ਜਿਹਦੇ ਕਰਕੇ ਛੱਬੀ ਸਾਲਾ ਨੌਜਵਾਨ ਦੀ ਮੌਤ ਹੋ ਗਈ ਹੈ। ਪਰਿਵਾਰ ਜਿਹੜਾ ਰੋ ਰਿਹਾ, ਵਿਰਲਾਪ ਕਰ ਰਿਹਾ, ਤੁਸੀਂ ਸਕਰੀਨ ਦੇ ਉੱਤੇ ਦੇਖਿਆ, ਇਹ ਉਸ ਪਰਿਵਾਰ ਦੇ ਮੈਂਬਰ ਨੇ, ਉਹਦੀ ਮਾਂ ਆ ਮੁੰਡੇ ਦੀ, ਔਰ ਕਹਿੰਦੇ ਨੇ ਕਿ ਕੰਮ ਤੋਂ ਸ਼ਾਇਦ ਮੁੰਡਾ ਵਾਪਸ ਆ ਰਿਹਾ ਸੀਗਾ ਔਰ ਉਸ ਦੌਰਾਨ ਇਹ ਹਾਦਸਾ ਵਾਪਰਦਾ ਆ ਔਰ ਫਿਰੋਜ਼ਪੁਰ ਦੇ ਟੇਢੀਵਾਲਾ ਦੇ ਕੋਲ ਜਿਹੜਾ ਆ ਇਹ ਪੂਰਾ ਹਾਦਸਾ ਵਾਪਰਿਆ ਆ। ਔਰ ਇਹਦੇ ਵਿੱਚ ਛੱਬੀ ਸਾਲਾ ਨੌਜਵਾਨ ਆ, ਉਹ ਪਹਿਲਾਂ ਤੇ ਉਹਦੇ ਕਹਿੰਦੇ ਸੀ ਕਿ ਸਸਟੇਨ ਕਰੇਗਾ, ਸੱਟਾਂ ਲੱਗੀਆਂ ਨੇ, ਫਿਰ ਬਾਅਦ ਵਿੱਚ ਖਬਰ ਆਉਂਦੀ ਹੈ ਕਿ ਉਸ ਨੌਜਵਾਨ ਦੀ ਮੌਤ ਹੋ ਗਈ ਆ। ਫਿਲਹਾਲ ਇਸ ਪਰਿਵਾਰ ਮੈਂਬਰ ਦਾ ਪਰਿਵਾਰਾਂ ਦਾ ਬਹੁਤ ਬੁਰਾ ਹਾਲ ਹੈ ਕਿਉਂਕਿ ਧੁੰਦ ਕਾਫੀ ਹੈ ਇਨੀ ਦਿਨੀ। ਆਪਣਾ ਬਹੁਤ ਖਿਆਲ ਰੱਖੋ ਕਿਉਂਕਿ ਜਦੋਂ ਤੁਸੀਂ ਮੋਟਰਸਾਈਕਲ ਦੇ ਉੱਤੇ ਆ ਰਹੇ ਹੋ ਤੇ ਵੱਡਾ ਸਾਧਨ ਕਈ ਵਾਰੀ ਅੱਗੋਂ ਆਉਂਦਾ ਤੇ ਕਈ ਵਾਰ ਇਦਾਂ ਦੇ ਹਾਦਸੇ ਹੋ ਜਾਂਦੇ ਨੇ। ਆਪਣਾ ਸਮਾਂ ਨਾਲ ਲੈ ਕੇ ਚੱਲੋ, ਕਾਹਲੀ ਨਾ ਕਰੋ ਕਿਉਂਕਿ ਪੰਜਾਬ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਮੌਸਮ ਜਿਹੜਾ ਹੈ ਉਹ ਨਾਸਾਜ਼ ਹੈ, ਜਿਸ ਕਰਕੇ ਇਹ ਸਾਰੇ ਹਾਦਸੇ ਜਿਹੜੇ ਨੇ ਅਲੱਗ-ਅਲੱਗ ਥਾਵਾਂ ਦੇ ਉੱਤੇ ਆਉਂਦੇ ਨੇ। ਫਿਲਹਾਲ ਆਰਮੀ ਟਰੱਕ ਦੇ ਨਾਲ ਟੱਕਰ ਹੋਈ ਹੈ ਔਰ ਕਹਿੰਦੇ ਨੇ ਕਿ ਸੱਟਾਂ ਲੱਗਣ ਤੋਂ ਬਾਅਦ ਜਿਹੜਾ ਹੈ ਫਿਰੋਜ਼ਪੁਰ ਹਸਪਤਾਲ ਲੈ ਕੇ ਉੱਥੋਂ ਰੈਫਰ ਕੀਤਾ ਗਿਆ, ਪਰ ਬਾਅਦ ਵਿੱਚ ਇਸ ਛੱਬੀ ਸਾਲਾ ਨੌਜਵਾਨ ਦੀ ਮੌਤ ਹੋਈ ਹੈ। ਫਿਲਹਾਲ ਸਾਡੀ ਗੱਲਬਾਤ ਵੀ ਹੋਈ ਆ ਪੁਲਿਸ ਪੁਲਿਸ ਦੇ ਨਾਲ ਵੀ ਤੇ ਪਰਿਵਾਰਕ ਮੈਂਬਰਾਂ ਦੇ ਨਾਲ ਵੀ, ਉਹ ਵੀ ਤੁਹਾਨੂੰ ਸੁਣਾਉਂਦੇ ਆ।
ਇਹ ਪਿੰਡ ਟੈਂਡੀਵਾਲ ਦੇ ਵਾਰਦਾਤ ਹੋਈ ਜੀ। ਮੇਰਾ ਭਾਂਜਾ ਹੈ ਛਿੰਦਾ ਸਿੰਘ ਸਨ ਪਟੇਲ ਸਿੰਘ, ਪਿੰਡ ਟੈਂਡੀਵਾਲ ਤੋਂ, ਜੋ ਕਿ ਇੱਧਰ ਜੱਲੋ ਕੇ ਇਹਦਾ ਨਾਲ ਵਿਆਹ ਤੋਂ ਫੰਕਸ਼ਨ ਹੈਗਾ ਸੀ, ਅਟੈਂਡ ਕਰਕੇ ਆ ਰਹੇ ਸੀ। ਪਹਿਲਾਂ ਇਹਨਾਂ ਦਾ ਮੋਟਰਸਾਈਕਲ ਸੀ ਪਿਤਾ ਜੀ ਦਾ, ਟਹਿਲ ਸਿੰਘ ਦਾ, ਜੋ ਕਿ ਅੱਗੇ ਸੀ। ਉਸ ਤੋਂ ਬਾਅਦ ਦੂਜੇ ਨੰਬਰ 'ਤੇ ਇਹਨਾਂ ਦਾ ਮੋਟਰਸਾਈਕਲ ਹੈਗਾ ਸੀ ਤੇ ਅਮ, ਸੰਦੀਪ ਸਿੰਘ। ਉਸ ਤੋਂ ਬਾਅਦ ਹੈਗਾ ਸੀ ਤੀਜੇ ਨੰਬਰ ਤੇ ਸ਼ਿੰਦਾ ਸਿੰਘ ਤੇ ਸਰਬਜੀਤ ਸਿੰਘ, ਜੋ ਕਿ ਅੱਗੋਂ ਆਰਮੀ ਵਾਲੀ ਦੀ ਗੱਡੀ ਆਈ ਏ, ਬਹੁਤ ਜ਼ਿਆਦਾ ਵੱਡੀ ਸੀ, ਜਿਹਦੀ ਇੱਕ ਲਾਈਟ ਜਗਦੀ ਸੀ। ਤੇ ਇਹਨਾਂ ਸੋਚਿਆ ਹੋਣਾ ਹੈ ਛਿੰਦਾ ਸਿੰਘ ਨੇ ਵੀ ਸ਼ਾਇਦ ਇੱਕ ਮੋਟਰਸਾਈਕਲ ਦੀ ਗ- ਹੋ ਸਕਦੀ ਲਾਈਟ, ਤੇ ਜੇ ਉਹ ਕਿ ਇਹਨਾਂ ਵਿੱਚ ਐਕਸੀਡੈਂਟ ਹੋ ਗਿਆ ਇੱਥੇ ਆ ਕੇ, ਤੇ ਜੋ ਕਿ ਛਿੰਦਾ ਸਿੰਘ ਦੀ ਮੌਕੇ 'ਤੇ ਮੌਤ ਹੋ ਗਈ, ਸਰਬਜੀਤ ਸਿੰਘ ਜ਼ਖਮੀ ਹਾਲਤ 'ਚ ਹੋ ਗਿਆ। ਤੇ ਇਹਨਾਂ ਨੂੰ ਪੰਦਰਾਂ ਵੀਹ ਮਿੰਟ ਲਗਭਗ ਹੋ ਹੀ ਚੁੱਕੇ ਸੀ। ਉਸ ਤੋਂ ਬਾਅਦ ਇਹਨਾਂ ਫੋਨ ਗਿਆ ਹੈ, ਕੋਈ ਮੁੰਡਾ ਘਰੇ ਦੱਸਣ ਗਿਆ ਵੀ ਇਸ ਤਰ੍ਹਾਂ ਤੁਹਾਡੇ ਮੁੰਡੇ ਦੀ ਐਕਸੀਡੈਂਟ ਹੋ ਗਿਆ ਹੈ। ਜੋ ਇੱਥੇ ਪਹੁੰਚੇ ਨੇ, ਉਹਨਾਂ ਆਉਣ ਤੋਂ ਪਹਿਲਾਂ ਹੀ ਚੁੱਕ ਕੇ ਗੱਡੀ 'ਚ ਆਰਮੀ ਵਾਲੇ ਲੈ ਗਿਆ। ਉਹਨਾਂ ਜਾ ਕੇ ਸਿਵਲ ਹਸਪਤਾਲ ਫਿਰੋਜ਼ਪੁਰ ਭੇਜਿਆ ਹੈ। ਉੱਥੇ ਜਾ ਕੇ ਇਹਨਾਂ ਨੂੰ ਮਿਲ ਨਹੀਂ ਦਿੱਤਾ ਗਿਆ ਡਾਕਟਰਾਂ ਨੇ ਜਾਂ ਕਿਵੇਂ ਵੀ ਹੈ, ਇਹ ਧੱਕੇ ਤੋੜੇ ਨਾਲ ਆਪਦਾ- ਆਪਦੇ ਪੁੱਤਰ ਨੂੰ ਮਿਲਣ ਗਏ, ਜੋ ਕਿ ਇਹਨਾਂ ਵੇਖਿਆ ਤਾਂ ਉਹਨਾਂ ਦੀ ਮੌਤ ਹੋ ਚੁੱਕੀ ਸੀ। ਇੱਥੇ ਸਿ- ਸਿਰ ਤੇ ਸੱਟ ਸੀਗੀ। ਤੇ ਬਾਕੀ ਜੋ ਸਰਬਜੀਤ ਸਿੰਘ ਸੀ, ਉਹਨਾਂ ਨੂੰ ਲੈ ਕੇ ਗਿਆ ਫਰੀਦਕੋਟ, ਜੋ ਕਿ ਡਾਕਟਰਾਂ ਨੇ ਫਰੀਦਕੋਟ ਤੋਂ ਰੈਫਰ ਕਰਕੇ ਪੀਜੀਆਈ ਚੰਡੀਗੜ੍ਹ ਭੇਜਤਾ ਹੈ। ਉਹਨਾਂ ਦੀ ਹਾਲਤ ਸੀਰੀਅਸ ਦੱਸੀ ਜਾਂਦੀ ਹੈ। ਤੇ ਸਾਨੂੰ ਅ, ਇਨਸਾਫ ਸਰਕਾਰ ਤੋਂ, ਪੰਜਾਬ ਪੁਲਿਸ ਤੋਂ, ਆਰਮੀ ਤੋਂ ਇਹੀ ਇਨਸਾਫ ਚਾਹੀਦਾ ਹੈ ਕਿ ਜਾਂ ਤਾਂ ਇਹ ਰੋਡ ਵੱਡਾ ਕੀਤਾ ਜਾਵੇ ਤੇ ਜਾਂ ਇਹਨਾਂ ਨੂੰ ਕੋਈ ਸਾਈਡ ਤੇ ਆਰਮੀ ਵਾਲਿਆਂ ਦਾ ਕੁਝ ਹੈ ਇਹਨਾਂ ਰੋਡ ਵੱਖਰਾ ਦਿੱਤਾ ਜਾਵੇ ਤੇ ਸਾਡਾ ਇਨਸਾਫ ਦਿਵਾਇਆ ਜਾਵੇ। ਉਹ ਹੁਣ ਗੰਭੀਰ ਦਾਖਲ ਅ, ਰੂਪ ਵਿੱਚ ਦਾਖਲ ਹੈ ਜੋ ਪੀਜੀਆਈ 'ਚ ਸਰਬਜੀਤ ਸਿੰਘ ਹੈ, ਉਹਨਾਂ ਦੇ ਆਧਾਰ ਤੇ ਬਿਆਨ ਦਿੱਤੇ ਜਾਣਗੇ ਬਾਕੀ ਦੇ।
ਟਿੰਡੀ ਵਾਲੇ ਦੇ ਵਿਚਾਰ ਵਿਚਾਲੇ ਹੋਈ ਹੈ ਜੀ।
ਕਿਵੇਂ ਹੋਇਆ?
ਇਹ ਤੋਂ ਗੱਡੀ ਆ ਰਹੀ ਸੀ ਫੌਜੀਆਂ ਦੀ ਟਿੰਡੀ ਵਾਲੇ ਵੱਲੋਂ ਤੇ ਅਸੀਂ ਪਾਨੇ ਵੱਲ ਜ- ਜਾ ਰਹੇ ਸੀ ਤੇ ਇੱਕ ਲਾਈਟ ਜਗ ਰਹੀ ਸੀ ਗੱਡੀ ਦੀ ਆ ਰਹੀ ਸੀ ਤੇ ਉਹਦੇ ਵਿੱਚ ਮੋਟਰਸਾਈਕਲ ਵੱਜਿਆ।
ਤਾਂ ਜਿਹੜੀ ਗੱਡੀ ਅ, ਵੱਜੀ ਹੈ, ਉਹ ਕਿਹਨਾਂ ਦੀ ਗੱਡੀ ਸੀ?
ਇਹ ਆਰਮੀ ਵਾਲੇ ਦੀ,
ਤਾਂ ਜਿਹੜੇ
ਫੌਜੀ ਵਾਲੇ ਦੀ।
ਇਹ ਸਾਡੇ ਕੋਲ ਇਨਫੋਰਮੇਸ਼ਨ ਆਈ ਆ ਵੀ ਬੀਤੀ ਰਾਤ ਕਰੀਬ ਬਾਰਾਂ ਵਜੇ ਇੱਕ ਮੋਟਰਸਾਈਕਲ ਤੇ ਦੋ ਸਵਾਰ ਸੀ ਤੇ ਨਾਲ ਕਿਸੇ ਅਮ, ਇਹਨਾਂ ਦੇ ਪਬਲਿਕ ਦੇ ਦੱਸਣ ਮੁਤਾਬਕ ਵੀ ਆਰਮੀ ਵਾਲਿਆਂ ਦੀ ਗੱਡੀ ਸੀ, ਐਕਸੀਡੈਂਟ ਹੋਇਆ, ਜਿਹਦੇ ਵਿੱਚ ਮੋਟਰਸਾਈਕਲ ਸਵਾਰ ਇੱਕ ਜਿਹੜਾ ਛਿੰਦਾ ਸਿੰਘ ਪੁੱਤਰ ਟਹਿਲ ਸਿੰਘ, ਪੱਚੀ ਛੱਬੀ ਸਾਲ ਦਾ ਜਵਾਨ ਆ, ਉਹਦੀ ਐਟ the spot death ਹੋਈ ਹੈ। ਉਹਦੀ ਡੈੱਡ ਬੋਡੀ ਸਿਵਲ ਹਸਪਤਾਲ ਮੋਰਚਰੀ ਵਿੱਚ ਹੈ ਤੇ ਇੱਕ ਸਰਬਜੀਤ ਸਿੰਘ ਆ, ਉਹ ਮਤਲਬ ਜ਼ਖਮੀ ਹੋਇਆ, ਜਿਹੜਾ ਅੱਗੇ ਉਹਨਾਂ ਨੇ ਮੈਡੀਕਲ ਕਾਲਜ ਫਰੀਦਕੋਟ ਰੈਫਰ ਕੀਤਾ, ਉੱਥੋਂ ਅੱਗੇ ਉਹਨਾਂ ਨੇ ਪੀਜੀਆਈ ਲਈ ਰੈਫਰ ਕਰ ਦਿੱਤਾ।
ਸਰ, ਅ, ਜਿਹੜੀ ਅ, ਕਾਰਨ ਕੀ ਦੱਸਿਆ ਜਾ ਰਿਹਾ ਹੈ, ਕਿਸ ਨਾਲ ਐਕਸੀਡੈਂਟ ਕੀ ਹੋਇਆ, ਕੋਈ ਪਤਾ ਲੱਗਿਆ ਸਰ?
ਉਹ ਅਜੇ ਅ, ਇਹੀ ਕਿਹਾ ਵੀ ਆਰਮੀ ਦੀ ਗੱਡੀ ਸੀ, ਉਹਦੇ ਵਿੱਚ ਮੋਟਰਸਾਈਕਲ ਦੇ ਉਹਨਾਂ ਦਾ ਆਪਸ ਵਿੱਚ ਟੱਕਰ ਹੋਈ ਹੈ ਰਾਤ ਤੇ ਬਾਕੀ ਅਜੇ ਪਹੁੰਚੇ, ਅਸੀਂ ਇਨਵੈਸਟੀਗੇਸ਼ਨ ਕਰਦੇ ਹਾਂ ਹੈ ਕੀ ਆ ਔਨ ਮੈਰਿਟ ਜਿਹੜਾ।
ਕਿਸੇ ਫੰਕਸ਼ਨ ਤੋਂ ਆ ਰਹੇ ਸੀਗੇ?
ਅਜੇ ਕੁਝ ਨਹੀਂ, ਇਸ ਤੋਂ ਜ਼ਿਆਦਾ ਕੁਝ ਨਹੀਂ ਪਤਾ। ਅਸੀਂ ਅਜੇ ਇਨਵੈਸਟੀਗੇਸ਼ਨ ਜੋ ਵੀ ਹੋਊਗਾ ਤੁਹਾਨੂੰ ਬਾਅਦ ਚ ਦੱਸ ਦਿਓ।
ਇੱਕ ਦੀ ਡੈਥ ਹੋਈ, ਇੱਕ ਇੱਕ।
ਹਾਂ, ਛਿੰਦਾ ਸਿੰਘ ਦੀ ਡੈਥ ਹੋਈ ਹੈ ਤੇ ਸਰਬਜੀਤ ਸਿੰਘ ਜਿਹੜਾ ਉਹ ਸੀਰੀਅਸ।